ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ JP BOLDA channel ਤੋਂ ਤੁਹਾਡੇ ਰੂਬਰੂ ਹੋਇਆ। ਇੱਕ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਆ ਰਹੀ ਆ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਯਾਦਗਾਰ ਗੁਰਦੁਆਰਾ ਸਾਹਿਬ ਕੰਧ ਸਾਹਿਬ ਵਿਖੇ, ਜਿਸ ਵਿੱਚ ਇੱਕ ਸੇਵਕ ਜਿਹੜਾ ਸਿੱਖ ਜਿਹੜਾ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਿਹਾ ਸੀ ਤੇ ਉੱਪਰ ਟੌਪ ਤੇ ਪਹੁੰਚਣ ਤੇ ਤਾਰ ਟੁੱਟਣ ਨਾਲ ਉਹ ਥੱਲੇ ਡਿੱਗਿਆ ਤੇ ਉਹਦਾ ਜਿਹੜਾ ਵਾ ਸਿਰ ਉਹ ਥੜਾ ਸਾਹਿਬ ਤੇ ਜਾ ਕੇ ਵੱਜਿਆ ਤੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ ਆ। ਜਿੱਥੋਂ ਤੱਕ ਜਾਣਕਾਰੀ ਮਿਲ ਰਹੀ ਆ ਕਿ ਉਹ ਵਿਚਾਰਾ ਬਹੁਤ ਹੀ ਚੰਗਾ ਇਨਸਾਨ ਸੀ ਔਰ ਗੁਰੂ ਘਰ ਦੀ ਸੇਵਾ ਕਰਦਾ ਸੀ ਔਰ ਉਹਦੀ ਪਤਨੀ ਵੀ ਬਿਮਾਰ ਪਈ ਆ। ਗੁਰੂ ਮਹਾਰਾਜ ਨੂੰ ਕੀ ਮਨਜ਼ੂਰ ਆ, ਉਹਦੀਆਂ ਉਹੀ ਜਾਣੇ, ਲੇਕਿਨ ਮਨ ਅੱਜ ਇੱਕ ਪਰਿਵਾਰ ਦੇ ਵਿੱਚੋਂ ਜੀ ਖੋਇਆ ਗਿਆ ਉਹਨਾਂ ਦਾ। ਬਹੁਤ ਅਫਸੋਸ ਦੀ ਗੱਲ ਆ, ਦਿਲ ਬੜਾ ਦੁਖੀ ਹੋਇਆ ਵਾ ਕਿ ਅਜਿਹੀ ਘਟਨਾ ਘਟੀ ਆ। ਚਲੋ, ਹਰ ਇਨਸਾਨ ਦੁਨੀਆ ਤੋਂ ਆਇਆ, ਉਹਨੇ ਜਾਣਾ ਵੀ ਆ, ਪਰ ਪਰਿਵਾਰ ਨੂੰ ਪਿੱਛੇ ਛੋਟੀ ਉਮਰ ਦੇ ਵਿੱਚ ਸਤਨਾਮ ਸਿੰਘ ਜੀ ਆ ਚਲੇ ਗਏ ਨੇ। ਸਾਨੂੰ ਦਿਲੀ ਅਫਸੋਸ ਆ ਔਰ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਅੱਜ ਬਟਾਲੇ ਤੋਂ ਖਬਰ ਆ ਰਹੀ ਆ। ਉਹਨਾਂ ਦੀ ਪਰਿਵਾਰ ਦੇ ਵਿੱਚ ਵੀ ਕੁਝ ਪਤਨੀ ਬਿਮਾਰ ਆ, ਬੱਚੇ ਦੀ ਵੀ ਕਹਿੰਦੇ ਪਹਿਲਾਂ ਮੌਤ ਹੋ ਚੁੱਕੀ ਆ, ਲੇਕਿਨ ਅੱਗੇ ਦੁਖੀ ਪਰਿਵਾਰ ਸੀ, ਲੇਕਿਨ ਫਿਰ ਵੀ ਚਲੋ ਇਹ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਪਰ ਬਹੁਤ ਹੀ ਜ਼ਿਆਦਾ ਦੁੱਖ ਲੱਗ ਰਿਹਾ ਕਿ ਅਜਿਹੀ ਘਟਨਾ ਜਿਹੜੀ ਬਟਾਲੇ ਦੇ ਕੰਧ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਂ ਨਾਲ ਮਸ਼ਹੂਰ ਆ, ਜਿੱਥੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਵਿਆਹੁਣ ਆਏ ਸੀ, ਉਹਨਾਂ ਦੀ ਯਾਦਗਾਰ ਸੀ। ਜਿਸ ਤਰ੍ਹਾਂ ਕਿ ਨਿਸ਼ਾਨ ਸਾਹਿਬ ਸਾਰੇ ਚੇਂਜ ਹੋ ਰਹੇ ਆ, ਕੋਈ ਕਲਰ ਉਹਨਾਂ ਦੇ ਨਿਸ਼ਾਨ ਜਿਹੜੇ ਚੇਂਜ ਹੋ ਰਹੇ ਆ ਤੇ ਸਾਰੇ ਗੁਰਦੁਆਰਾ ਸਾਹਿਬਾਂ 'ਚ ਚੇਂਜ ਕਰ ਰਹੇ ਨੇ, ਉਹੀ ਸੇਵਾ ਨਿਭਾ ਰਿਹਾ ਸਤਨਾਮ ਸਿੰਘ। ਜਦੋਂ ਉੱਪਰ ਟੌਪ ਤੇ ਗਿਆ ਤਾਂ ਉਹ ਰੱਸੀ ਟੁੱਟ ਗਈ ਆ ਤੇ ਉਹ ਕੀ ਕਾਰਨ ਆ, ਉਹ ਤੇ ਹੁਣ ਮੌਕੇ ਤੇ ਪਤਾ ਲੱਗੇਗਾ ਬਾਅਦ ਚੋਂ। ਲੇਕਿਨ ਇਹ ਜੋ ਘਟਨਾ ਹੋਈ ਆ, ਬਹੁਤ ਦੁਖਦਾਈ ਘਟਨਾ ਵਾ, ਬਹੁਤ ਮਨ ਨੂੰ ਠੇਸ ਲੱਗਾ ਜੀ। ਸਤਨਾਮ ਸਿੰਘ ਨੂੰ ਮੈਂ ਫੇਰ ਇੱਕ ਵਾਰੀ ਕਹਿਣਾ, ਵਾਹਿਗੁਰੂ ਆਪਣੇ ਉਹਨਾਂ ਦੇ ਗੁਰੂ ਘਰ ਦੇ ਵਿੱਚ ਹੀ ਉਹਨਾਂ ਦੇ ਆਖਰੀ ਸਾਹ ਉਹਨਾਂ ਨੇ ਲਏ ਆ, ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਫਿਰ ਵੀ ਸਾਰੇ ਪੰਜਾਬ ਦਾ, ਸਾਰੇ ਪੰਜਾਬ ਵੱਲੋਂ, ਸਾਰੇ ਮੀਡੀਆ ਵੱਲੋਂ ਬੜੀ ਦੁਖਦਾਈ ਘਟਨਾ ਜੀ, ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।